ਬਠਿੰਡਾ ਦੇ ਰੋਜ਼ ਗਾਰਡਨ ਦੇ ਬਿਲਕੁਲ ਸਾਹਮਣੇ ਮੱਛੀ ਮਾਰਕੀਟ ਦੇ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਇੱਕ ਮੋਬਾਈਲ ਰਿਪੇਅਰ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ। ਪੁਰਾਣੇ ਅਤੇ ਮੋਬਾਈਲ ਲੈ ਕੇ ਹੋਏ ਇਹ ਫਰਾਰ। ਛੱਤ ਤੋੜ ਕੇ ਅੰਦਰ ਆਏ ਇਹ ਚੋਰ। ਦੱਸ ਦਈਏ ਕਿ ਬਠਿੰਡਾ ਸ਼ਹਿਰ ਦੇ ਅੰਦਰ ਚੋਰੀ ਦੀਆਂ ਵਾਰਦਾਤਾਂ ਆਮ ਦੀ ਤਰ੍ਹਾਂ ਹੋ ਰਹੀਆਂ ਹਨ। ਪੁਲਿਸ ਤੋਂ ਇਹਨਾਂ ਨੂੰ ਬਿਲਕੁਲ ਵੀ ਡਰ ਨਹੀਂ ਦਿਖਾਈ ਦੇ ਰਿਹਾ ਚੋਰਾਂ ਨੂੰ। ਬੀਤੀ ਰਾਤ ਵੀ ਇੱਕ ਬਠਿੰਡਾ ਦੇ ਰੋਜ਼ ਗਾਰਡਨ ਦੇ ਸਾਹਮਣੇ ਮੋਬਾਈਲਾਂ ਵਾਲੀ ਦੁਕਾਨ ਦੇ ਵਿੱਚ ਚੋਰਾਂ ਵੱਲੋਂ ਛੱਤ ਨੂੰ ਤੋੜ ਕੇ ਉਸਦੇ ਅੰਦਰ ਆਏ ਅਤੇ ਇਸ ਦੁਕਾਨ ਦੇ ਅੰਦਰੋਂ ਪੁਰਾਣੇ ਅਤੇ ਨਵੇਂ ਮੋਬਾਈਲ ਲੈ ਕੇ ਫਰਾਰ ਹੋ ਗਏ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਰੋਜ਼ ਗਾਰਡਨ ਦੇ ਸਾਹਮਣੇ ਦੀਆਂ ਇਹ ਸਾਰੀਆਂ ਤਸਵੀਰਾਂ ਮੱਛੀ ਮਾਰਕੀਟ ਦੀਆਂ, ਜਿੱਥੇ ਇੱਕ ਦੁਕਾਨ ਦੇ ਅੰਦਰ ਚੋਰਾਂ ਵੱਲੋਂ ਛੱਤ ਤੋੜ ਕੇ ਇਸ ਦੇ ਅੰਦਰ ਆਏ ਤੇ ਉਸ ਦੇ ਅੰਦਰੋਂ ਨਵੇਂ ਅਤੇ ਆਪਣਾ ਪੁਰਾਣੇ ਮੋਬਾਈਲ ਅਤੇ ਮੋਬਾਈਲਾਂ ਦੀ ਅਸੈਸਰੀ ਲੈ ਕੇ ਇੱਥੋਂ ਫਰਾਰ ਹੋ ਗਏ। ਕਾਫੀ ਨੁਕਸਾਨ ਦੱਸਿਆ ਜਾ ਰਿਹਾ ਹੈ ਅਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਮੌਕੇ ਦੁਕਾਨ ਦੇ ਮਾਲਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਸਵੇਰੇ ਆਈ ਹੈ ਤੇ ਇੱਥੋਂ ਫੋਟੋ ਖਿੱਚ ਕੇ ਲੈ ਗਈ ਹੈ। ਅਗਲੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਦੀ ਵੀ ਇਹਨਾਂ ਵੱਲੋਂ ਕਾਰਵਾਈ ਹੁੰਦੀ ਹੈ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਲੇਕਿਨ ਇੱਕ ਵਾਰੀ ਇਸ ਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਹੋ ਚੁੱਕਾ ਹੈ।
ਹਾਂਜੀ, ਨਾਮ ਤੇ ਕਾਹਦੀ ਦੁਕਾਨ ਹੈ, ਕਿੱਥੇ ਹੈ ਤੁਹਾਡੀ ਦੁਕਾਨ?
ਬਈ ਨਾਮ ਆਪਣਾ ਬੱਬੀ ਹੈ ਤੇ ਆਪਣਾ ਰੋਜ਼ ਗਾਰਡਨ ਦੇ ਸਾਹਮਣੇ ਜਿਹੜੀ ਮੱਛੀਆਂ ਵਾਲੀ ਮਾਰਕੀਟ ਹੈ, ਉਹਦੇ ਨਾਲ ਹੀ ਆਪਣੀ ਦੁਕਾਨ ਹੈ ਤੇ ਮੋਬਾਈਲਾਂ ਦੀ ਦੁਕਾਨ ਹੈ ਵੀਰੇ।
ਕੀ ਗੱਲ ਹੋਈ ਹੈ?
ਕੱਲ ਬਈ ਆਪਾਂ ਰਾਤ ਨੂੰ ਜਿਵੇਂ 9 ਕੁ ਵਜੇ ਆਪਾਂ ਘਰੇ ਜਾ ਵੜੇ, ਉਸ ਤੋਂ ਬਾਅਦ ਜਦੋਂ ਆਪਾਂ ਸਵੇਰੇ ਸ਼ਟਰ ਖੋਲਿਆ, ਉਸ ਤੋਂ ਬਾਅਦ ਦੇਖਿਆ ਬਈ ਇਹਦੇ ਛੱਤ ਤੋੜ ਕੇ ਲੋਕ ਸਮਾਨ ਲੈ ਗਏ ਸਾਡੇ। ਫੋਨ ਮੰਨ ਕੇ ਚੱਲੋ 25 ਤੋਂ 30 ਹਜ਼ਾਰ ਦੇ ਵਿੱਚ ਹੋਊਗਾ, ਚਾਹੇ ਮੇਰੇ ਹਿਸਾਬ ਨਾਲ ਵੱਧ ਹੀ ਹੋਣੇ 20 ਹਜ਼ਾਰ, 20 ਫੋਨ ਸੀ ਤੇ 15-20 ਹਜ਼ਾਰ ਦੀ ਅਸੈਸਰੀ ਸੀ, ਉਹ ਵੀ ਲੈ ਗਏ ਨਾਲ ਸਾਡੇ ਸਾਊਂਡ ਬਾਰ ਵਗੈਰਾ।
ਕਦੋਂ ਪਤਾ ਕਦੋਂ ਲੱਗਿਆ ਤੁਹਾਨੂੰ?
ਇਹ ਅੱਜ ਸਵੇਰੇ ਅਸੀਂ ਜਦੋਂ ਦੁਕਾਨ ਓਪਨ ਕੀਤੀ, ਉਦੋਂ ਪਤਾ ਲੱਗਿਆ। ਹਾਂਜੀ।
ਕਿੱਥੋਂ ਆਏ, ਕਿੱਥੋਂ ਆਏ?
ਇਹ ਜੀ ਛੱਤ ਦੇ ਵਿੱਚ ਉੱਤੋਂ ਆਇਆ। ਹਾਂਜੀ, ਉਹ ਛੇਵੀਂ ਹਥੌੜਾ ਛੱਤ ਤੇ ਹੀ ਪਿਆ ਹੋਣਾ ਜੀ ਉਹਨਾਂ ਦਾ। ਹਾਂਜੀ।
ਕੀ ਲੱਗਦਾ ਕੀ ਹੈਗਾ, ਜਦੋਂ ਚੋਰੀ ਹੋਈ ਹੈਗੀ, ਪਿੱਛੋਂ ਬੰਦੇ ਆਏ ਨੇਗੇ, ਕੈਮਰੇ ਲੱਗੇ ਸੀਸੀਟੀਵੀ ਤੇ?
ਸੀਸੀਟੀਵੀ ਕੈਮਰੇ ਅੱਗੇ ਲੱਗੇ ਜੀ, ਪਿੱਛੇ ਨਹੀਂ ਲੱਗੇ। ਉਹ ਛੱਤ ਦੇ ਉੱਪਰੋਂ ਆ ਕੇ ਛੱਤ ਤੋੜ ਕੇ ਤੇ ਉੱਥੇ ਛੇਨੀ ਹਥੌੜਾ ਪਿਆ, ਉਸ ਤੋਂ ਬਾਅਦ ਸਮਾਨ ਸਮੂਨ ਲੈ ਗਏ, ਘੜੀਆਂ ਕੁੜੀਆਂ ਸਭ ਕੁਝ ਸੀਗਾ। ਹਾਂਜੀ।
ਪੁਲਿਸ ਕਦੋਂ ਆਈ ਹੈਗੀ?
ਤੇ ਪੁਲਿਸ ਸਵੇਰੇ ਆਈ ਸੀ, 11 ਕੁ ਵਜੇ ਆਈ ਸੀ। ਇੱਕ ਬੰਦਾ ਆਇਆ ਉਹਨਾਂ ਦਾ, ਚੈੱਕ ਕਰਕੇ ਬਸ ਫੋਟੋਆਂ ਖਿੱਚ ਕੇ ਲੈ ਗਏ ਸੀ। ਹਾਂਜੀ।
ਅੱਛਾ, ਕੀ ਮੰਗ ਕੀ ਕਰਦੇ ਹੋ?
ਬਈ ਮੈਂ ਤਾਂ ਮੰਗ ਕਰਦਾ ਵੀ ਸਾਡਾ ਵੱਧ ਤੋਂ ਵੱਧ ਵੀ ਸਾਡੇ ਜਿਹੜੇ ਪੁਰਾਣੇ ਫੋਨ, ਗਾਹਕਾਂ ਦੇ ਫੋਨ ਨੇ ਬਈ, ਉਹ ਆ ਜਾਣ ਸਾਡੇ ਵਾਪਸ ਵੀ। ਹਾਂਜੀ।
ਕਿੰਨੇ ਕੁ ਬੰਦਿਆਂ ਦਾ ਕੰਮ ਕਰਦੇ ਹੋ?
ਵੀ ਘੱਟੋ ਘੱਟ ਤਿੰਨ ਚਾਰ ਬੰਦੇ ਹੋਣਗੇ ਬਈ। ਹਾਂਜੀ, ਉਹ ਮੋਰਾ ਵੀ ਛੋਟਾ ਜਿਹਾ ਹੈਗਾ, ਉਹਦੇ ਵਿੱਚੋਂ ਪਤਲਾ ਜਿਹਾ ਬੰਦਾ ਨਿਕਲਿਆ ਹੋਣਾ। ਹਾਂਜੀ।
ਕਿੰਨੀ ਪੁਰਾਣੀ ਦੁਕਾਨ ਹੈ?
ਇਹ ਪਰ ਦੁਕਾਨ ਤਾਂ ਫਿਲਹਾਲ ਬਹੁਤ ਪੁਰਾਣੀ ਹੈ, ਲੇਕਿਨ ਆਪਾਂ ਇਸ ਸਾਲ ਜਨਵਰੀ ਚ ਦੁਕਾਨ ਕੀਤੀ ਸੀ। 8 ਮਹੀਨੇ ਹੋਏ ਆਪਾਂ ਨੂੰ ਕੀਤੀ ਨੂੰ ਦੁਕਾਨ। ਹਾਂਜੀ।
ਜੀ ਅੰਕਲ ਜੀ, ਨਾਮ ਕੀ ਹੈ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਜਗਦੀਪ ਸਿੰਘ ਹੈ ਤੇ ਮੇਰੇ ਗੁਆਂਢੀ ਹੈ ਘਰ ਦੇ, ਤੇ ਉਹ ਇਹਨਾਂ ਸਵੇਰੇ ਮੈਨੂੰ ਤਾਂ ਪਤਾ ਲੱਗਿਆ ਵੀ ਐਂ ਕਰਕੇ ਵੀ ਇਹਦੀ ਦੁਕਾਨ 'ਚ ਚੋਰੀ ਹੋ ਗਈ। ਤੇ ਇਹ ਤਾਂ ਵਿਚਾਰਿਆਂ ਨੇ ਮਸਾਂ ਦੁਕਾਨ ਕਰੀ ਸੀ ਤੇ ਪੈਸੇ ਫੜ ਤੜ ਕੇ ਲਾਏ ਸੀ ਤੇ ਇਹਨਾਂ ਦਾ ਸਾਰਾ ਹੀ ਕੰਮ ਖਰਾਬ ਹੋ ਗਿਆ। ਤੇ ਇੱਕ ਤਾਂ ਹੁਣ ਸਮਝ ਲਓ ਵੀ ਪਾਣੀ ਕੰਨੀ ਭੱਜੇ ਫਿਰਦੇ ਆ ਸਾਰੇ, ਹੜ੍ਹ ਆ ਗਏ ਉਧਰ ਹੈ, ਸਾਰੇ ਉਧਰ ਭੱਜੇ ਫਿਰਦੇ ਆ, ਤੇ ਆਹ ਚੋਰਾਂ ਨੇ ਆਹ ਕੰਮ ਜਿਹੜਾ ਕਰਤਾ, ਇਹ ਜਮਾਂ ਬਹੁਤ ਉਦੋਂ ਵੀ ਭੈੜਾ। ਤੇ ਦੱਸੋ ਵੀ ਹੁਣ ਇਹ ਕਿਵੇਂ ਉੱਠਣਗੇ? ਘੱਟੋ ਘੱਟ ਵੀ 70-80 ਹਜ਼ਾਰ ਦਾ ਨੁਕਸਾਨ ਕਰ ਗਏ, ਤੇ ਫਿਰ ਇਹ ਇਹਨਾਂ ਨੂੰ ਤਾਂ ਬਹੁਤ ਜ਼ਿਆਦਾ ਔਖਾ ਹੋ ਜੂ।
ਤੇ ਗ੍ਰਾਹਕਾਂ ਦੇ ਮੋਬਾਈਲ ਸੀਗੇ ਕਾਫੀ, ਉਹ ਵੀ ਲੈ ਗਏ।
ਹਾਂਜੀ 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 ਉਹ ਉਹ ਸਾਰਿਆਂ ਨਾਲੋਂ ਵੱਡਾ ਕੰਮ ਹੋਇਆ, ਉਹ ਉਹਨਾਂ ਨੂੰ ਤਾਂ ਦੇਣੇ ਹੀ ਪੈਣਗੇ ਨਾ ਇਹਨਾਂ ਨੂੰ।
ਚੋਰ ਕਿੱਥੋਂ ਆਏ, ਕਿੱਥੋਂ ਆਏ?
ਉਹ ਛੱਤ ਦੇ ਵਿੱਚੋਂ ਮੋਰਾ ਕੱਢ ਕੇ ਤੇ ਛੱਤ ਭੰਨ ਕੇ ਫੇਰ ਉਤਰਿਆ ਵਿੱਚ। ਇਹ ਤਿੰਨ ਚਾਰ ਬੰਦਿਆਂ ਦਾ ਕੰਮ ਹੈ ਤੇ ਕੋਈ ਪੂਰੇ ਤਜਰਬੇਕਾਰ ਹੀ ਹੋਣਗੇ ਜਿਹੜੇ ਛੱਤ ਤੋੜ ਕੇ ਜਿਹੜੇ ਵਿੱਚ ਦੀ ਲੰਘੇ ਆ, ਕੋਈ ਮਾੜੇ ਮੋਟੇ ਦਾ ਹੋਣੇ ਨਹੀਂ ਉਹ।
ਅੰਕਲ ਜੀ, ਕਿਵੇਂ ਦੇਖਦੇ ਹੋ ਅੱਜ ਦੇ ਹਾਲਾਤ, ਜਿਵੇਂ ਕਿ ਮਸਾਂ ਬੰਦਾ ਕੰਮ ਕਰਦਾ ਹੈਗਾ, ਦੁਕਾਨ ਕਰਦਾ ਹੈਗਾ, ਲੋਨ ਲੈ ਕੇ ਦੁਕਾਨ ਕਰਦਾ ਹੈ, ਇਸ ਤਰ੍ਹਾਂ ਦੀ ਜਿਵੇਂ ਵਾਰਦਾਤ ਹੋ ਜਾਂਦੀ ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਹਾਂ, ਉਹ ਤਾਂ ਇਹ ਤਾਂ ਜੀ ਥੋੜੀ ਜਿਹੀ ਮੁਸਤੈਦੀ ਚਾਹੀਦੀ ਹੈ ਪ੍ਰਸ਼ਾਸਨ ਵੱਲੋਂ, ਥੋੜੀ ਜਿਹੀ ਇੱਧਰ ਚਹਿਲ ਪਹਿਲ, ਕੋਈ ਪੈਟਰੋਲਿੰਗ ਵਧਾਈ ਜਾਵੇ ਕਿਤੇ ਰੋਡ ਤੇ ਰਾਤ ਨੂੰ ਵੀ। ਤੇ ਹੁਣ ਇੱਥੇ ਰੋਜ਼ ਗਾਰਡਨ ਕੋਲੇ ਹੁੰਦੇ ਤਾਂ ਹੈ, ਪਰ ਹੁਣ ਰਾਤ ਪਤਾ ਨਹੀਂ ਸੀਗੇ ਕਿ ਨਹੀਂ ਸੀਗੇ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ। ਠੀਕ ਹੈ ਜੀ।
ਚੱਲਦਾ ਬਾਜ਼ਾਰ ਹੈ, ਆਵਾਜਾਈ
ਆਵਾਜਾਈ ਪੂਰਾ ਚੱਲਦਾ, ਪੂਰਾ ਰੋਡ ਚੱਲਦਾ, ਇਹ ਰਾਤ ਨੂੰ ਵੀ ਪੂਰਾ ਹੀ ਚੱਲਦਾ ਹੈਗਾ। ਉਹ ਪਰ ਸਮਝ ਤੋਂ ਪਰੇ ਆ ਵੀ ਇਹ ਹੋ ਕਿੱਦਾਂ ਗਿਆ, ਵੀ ਇੰਨੇ ਭੀੜ ਭੜੱਕੇ ਦੇ ਵਿੱਚ ਦੁਕਾਨ ਹੈ ਤੇ ਵੀ ਇਹ ਹੋਣਾ ਨਹੀਂ ਸੀ ਚਾਹੀਦਾ।
ਠੀਕ ਹੈ।